ਪਰ ਉਹਦੇ ਕਹੇ ਹੋਏ ਬੋਲ, ਉਹਦੇ ਵੱਲੋਂ ਲਗਾਈ ਗਈ ਨੌਜਵਾਨਾਂ ਨੂੰ ਇੱਕ ਚਿਣਗ ਜਿਹੜੀ ਹੈ, ਕਿਵੇਂ ਸੰਘਰਸ਼ ਕਰਨਾ ਹੈ, ਕਿਸ ਤਰੀਕੇ ਦੇ ਨਾਲ, ਉਹ ਅੱਜ ਵੀ ਉਸੇ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਨੌਜਵਾਨਾਂ ਦੇ ਅੰਦਰ ਮੌਜੂਦ ਹੈਗੀ ਹੈ। ਜਿਸ ਤਰੀਕੇ ਦੇ ਨਾਲ ਉਹਦੇ ਵੱਲੋਂ ਪੁਰਾਣੇ ਬੋਲੇ ਜੋ ਕਿਤੇ ਖੋ ਗਏ ਸਨ, ਚਾਹੇ ਉਹ ਹੋਂਦ ਦੀ ਲੜਾਈ ਦੀ ਗੱਲ ਹੋਵੇ, ਚਾਹੇ ਉਹ ਆਪਣੀ ਕੌਮੀਅਤ ਦੀ ਗੱਲ ਹੋਵੇ, ਉਹ ਸਾਰੀਆਂ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਕਹੀਆਂ ਹੋਈਆਂ ਗੱਲਾਂ ਜਾਂ ਨੌਜਵਾਨਾਂ ਦੇ ਅੰਦਰ ਚੇਤਨਤਾ ਜਿਹੜੀ ਪੈਦਾ ਭਾਈ ਦੀਪ ਸਿੰਘ ਦੇ ਵੱਲੋਂ ਉਦੋਂ ਕੀਤੀ ਗਈ, ਉਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਅੱਜ ਵੀ ਉਸੇ ਤਰੀਕੇ ਦੇ ਨਾਲ ਸੂਰਜ ਦੇ ਵਾਂਗ ਚਮਕਦੀ ਹੈਗੀ ਹੈ ਔਰ ਅੱਜ ਵੀ ਉਸੇ ਤਰੀਕੇ ਦੇ ਨਾਲ ਮੌਜੂਦ ਹੈਗੀ ਹੈ।
ਉਹ ਕਹਿੰਦੇ ਵੀ ਇੱਕ ਉਹ ਰੂਹ ਸੀ ਜਿਹੜਾ ਸਰੀਰਕ ਤੌਰ ਤੇ ਵੀ ਆਜ਼ਾਦ ਸੀ ਤੇ ਮਾਨਸਿਕ ਤੌਰ ਤੇ ਵੀ ਆਜ਼ਾਦ ਸੀ। ਸੋ ਇਹ ਅਜਿਹੀਆਂ ਰੂਹਾਂ ਉਹ ਕਹਿੰਦੇ ਵੀ ਇਤਿਹਾਸ ਵਿੱਚ ਬਹੁਤ ਘੱਟ ਹੁੰਦੀਆਂ ਨੇ, ਵੀ ਲੀਡਰਸ਼ਿਪ ਦੇ ਮਾਮਲੇ ਵਿੱਚ ਵੀ ਜਿਹੜੀਆਂ ਰੂਹਾਂ ਤੇ ਜਿਹੜੀਆਂ ਜਿਹੜੀਆਂ ਸ਼ਖਸੀਅਤਾਂ ਮਾਨਸਿਕ ਤੌਰ ਤੇ ਵੀ ਆਜ਼ਾਦ ਹੋਣ ਤੇ ਸਰੀਰਕ ਤੌਰ ਤੇ ਵੀ ਆਜ਼ਾਦ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਆਪਾਂ ਹਰ ਹਫਤੇ ਕਰਦੇ ਹੁੰਦੇ ਹਾਂ ਤੇ ਸਾਡੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਤੇ ਅੱਜ ਆਪਾਂ ਸ਼ੁਰੂਆਤ ਕਰਨੀ ਹੈ ਭਾਈ ਸੰਦੀਪ ਸਿੰਘ, ਜਿਹਨੂੰ ਕਿ ਪੂਰੀ ਦੁਨੀਆ ਦੇ ਵਿੱਚ Deep Sidhu ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਯਾਦ ਹੋਵੇਗਾ ਤੁਹਾਨੂੰ ਉਹ ਦਿਹਾੜਾ 15 ਫਰਵਰੀ 2022 ਨੂੰ, ਜਦੋਂ ਇੱਕ ਆਪਾਂ ਕਹਿ ਲਈਏ ਕਿ ਅਣਸੁਖਾਵੀ ਖਬਰ ਜਿਹੜੀ ਆਉਂਦੀ ਹੈਗੀ ਹੈ ਕਿ ਇੱਕ ਐਕਸੀਡੈਂਟ ਦੇ ਵਿੱਚ ਜਿਹੜੀ ਹੈ ਦੀਪ ਸਿੰਘ ਸਿੱਧੂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈਗੀ ਹੈ। ਹੁਣ ਬਾਰ-ਬਾਰ ਜਿਸ ਤਰੀਕੇ ਦੇ ਨਾਲ ਘਟਨਾਵਾਂ ਵਾਪਰੀਆਂ, ਉਹਨਾਂ ਤੇ ਵੀ ਸਮੇਂ-ਸਮੇਂ ਤੇ ਸ਼ੱਕ ਹੁੰਦਾ ਰਿਹਾ, ਪਰ ਦੂਜੇ ਬੰਨੇ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਉਹ ਸ਼ਖਸੀਅਤ ਦੀ ਕਿ ਆਪਣੇ ਆਪ ਦੇ ਵਿੱਚ ਇਹ ਨੌਜਵਾਨ ਜਿਹੜਾ ਹੈ ਹੋਂਦ ਦਾ ਨਕਾਰਚੀ ਹੋ ਨਿਬੜਿਆ। ਪਰ ਉਸ ਦਿਨ ਜਿਹੜਾ ਹੈ ਬਹੁਤਿਆਂ ਨੇ ਆਪਾਂ ਕਹਿ ਲਈਏ ਕਿ ਬੜਾ ਦੁੱਖ ਮਨਾਇਆ ਜਦੋਂ ਇਹ ਦੀਪ ਤੇ ਬੁੱਝ ਗਿਆ, ਪਰ ਉਹਦੇ ਕਹੇ ਹੋਏ ਬੋਲ, ਉਹਦੇ ਵੱਲੋਂ ਲਗਾਈ ਗਈ ਨੌਜਵਾਨਾਂ ਨੂੰ ਇੱਕ ਚਿਣਗ ਜਿਹੜੀ ਹੈ, ਕਿਵੇਂ ਸੰਘਰਸ਼ ਕਰਨਾ ਹੈ, ਕਿਸ ਤਰੀਕੇ ਦੇ ਨਾਲ, ਉਹ ਅੱਜ ਵੀ ਉਸੇ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਨੌਜਵਾਨਾਂ ਦੇ ਅੰਦਰ ਮੌਜੂਦ ਹੈਗੀ ਹੈ। ਜਿਸ ਤਰੀਕੇ ਦੇ ਨਾਲ ਉਹਦੇ ਵੱਲੋਂ ਪੁਰਾਣੇ ਬੋਲੇ ਜੋ ਕਿਤੇ ਖੋ ਗਏ ਸਨ, ਚਾਹੇ ਉਹ ਹੋਂਦ ਦੀ ਲੜਾਈ ਦੀ ਗੱਲ ਹੋਵੇ, ਚਾਹੇ ਉਹ ਆਪਣੀ ਕੌਮੀਅਤ ਦੀ ਗੱਲ ਹੋਵੇ, ਉਹ ਸਾਰੀਆਂ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਕਹੀਆਂ ਹੋਈਆਂ ਗੱਲਾਂ ਜਾਂ ਨੌਜਵਾਨਾਂ ਦੇ ਅੰਦਰ ਚੇਤਨਤਾ ਜਿਹੜੀ ਪੈਦਾ ਭਾਈ ਦੀਪ ਸਿੰਘ ਦੇ ਵੱਲੋਂ ਉਦੋਂ ਕੀਤੀ ਗਈ, ਉਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਅੱਜ ਵੀ ਉਸੇ ਤਰੀਕੇ ਦੇ ਨਾਲ ਸੂਰਜ ਦੇ ਵਾਂਗ ਚਮਕਦੀ ਹੈਗੀ ਹੈ ਔਰ ਅੱਜ ਵੀ ਉਸੇ ਤਰੀਕੇ ਦੇ ਨਾਲ ਮੌਜੂਦ ਹੈਗੀ ਹੈ। ਦਿਹਾੜਾ ਉਹ ਆ ਰਿਹਾ ਸੀ ਤੇ ਸੋਚਿਆ ਕਿ ਜ਼ਰੂਰ ਇਹਦੇ ਤੇ ਜਿਹੜੀ ਹੈ ਸ਼ੁਰੂਆਤ ਦੇ ਵਿੱਚ ਜਿਹੜੀ ਹੈ ਚਰਚਾ ਕੀਤੀ ਜਾਵੇ ਕਿ ਕਿਸ ਤਰੀਕੇ ਦੇ ਨਾਲ ਉਸ ਸਮੇਂ ਤੇ ਜੇ ਤੁਸੀਂ ਜਾ ਕੇ ਦੇਖੋ ਕਿ ਇੱਕ ਮੌਕਾ ਵੀ ਇਹੋ ਜਿਹਾ ਬਣ ਗਿਆ ਕਿ ਉਧਰੋਂ ਕੋਵਿਡ ਚੱਲਦਾ ਪਿਆ ਸੀ, ਕਿਸਾਨ ਮੋਰਚਾ ਜਿਹੜਾ ਹੈ ਉਹ ਲੱਗ ਜਾਂਦਾ ਹੈਗਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸ਼ੰਭੂ ਦੇ ਵਿੱਚ ਜਿਹੜਾ ਹੈ ਦੀਪ ਸਿੰਘ ਸਿੱਧੂ ਵੱਲੋਂ ਮੋਰਚਾ ਲਾਇਆ ਜਾਂਦਾ ਹੈ, ਨੌਜਵਾਨੀ ਨੂੰ ਚੇਤੰਨ ਕੀਤਾ ਜਾਂਦਾ ਹੈ। ਔਰ ਉਹ ਬਾਰ-ਬਾਰ ਉਦੋਂ ਕਿਹਾ ਕਰਦਾ ਸੀ ਕਿ ਇਹ ਗੱਲ ਇਕੱਲੀ ਫਸਲਾਂ ਦੀ ਨਹੀਂ ਹੈ, ਗੱਲ ਇਹ ਨਸਲਾਂ ਦੀ ਹੈ। ਔਰ ਉਹਨੇ ਇੱਕ ਗੱਲ ਇਹ ਵੀ ਕਹੀ ਸੀ ਕਿ ਤੁਸੀਂ ਜਦੋਂ ਤੁਹਾਨੂੰ ਯਾਦ ਹੋਵੇਗਾ ਕਿ ਮੋਰਚਾ ਜਦੋਂ ਖਤਮ ਵੀ ਹੋ ਗਿਆ ਤੇ ਉਦੋਂ ਕਹਿੰਦਾ ਸੀ ਕਿ ਅੱਜ ਤੁਸੀਂ ਭਾਵੇਂ ਇੱਥੋਂ ਮੁੜ ਕੇ ਚਲੇ ਜਾਵੋ ਤੇ ਦੁਬਾਰਾ ਤੁਹਾਨੂੰ ਇੱਥੇ ਆਉਣਾ ਪੈਣਾ ਹੈ, ਇਹ ਸਾਡੀ ਹੋਂਦ ਦੀ ਲੜਾਈ ਹੈ। ਇਹ ਸਾਰੀਆਂ ਗੱਲਾਂ ਜਿਨ੍ਹਾਂ ਨੂੰ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਪੜ੍ਹਿਆ ਲਿਖਿਆ ਨੌਜਵਾਨ, ਇੱਕ ਲੀਡਰ ਉਹ ਚੀਜ਼ਾਂ ਭਾਂਪ ਚੁੱਕਾ ਸੀ।
ਤੇ ਅੱਜ ਆਪਾਂ ਦੇਖਿਆ ਕਿ ਜੋ ਕੁਝ ਉਹਨੇ ਕਿਹਾ ਸੀ, ਉਸੇ ਤਰੀਕੇ ਦੇ ਨਾਲ ਹੀ ਉਹ ਚੀਜ਼ਾਂ ਜਿਹੜੀਆਂ ਵਾਪਰ ਰਹੀਆਂ ਨੇ। ਕਿਸਾਨੀ ਨਾਲ ਜਿਹੜੇ ਵਾਅਦੇ ਕੀਤੇ ਗਏ, ਉਹ ਪੂਰੇ ਨਹੀਂ ਹੋਏ। ਉਹ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ, ਹੁਣ ਸ਼ੰਭੂ ਦੀਆਂ ਬਰੂਹਾਂ ਤੇ ਬੈਠੇ ਨੇ। ਪਰ ਅੱਜ ਵੀ ਕਿਤੇ ਨਾ ਕਿਤੇ ਨੌਜਵਾਨੀ ਦੇ ਵਿੱਚ ਉਸ ਦੀ ਚਿਣਕ ਉਸੇ ਤਰੀਕੇ ਦੇ ਨਾਲ ਹੀ ਜਿਹੜੀ ਹੈ ਜਾਰੀ ਹੈ ਤੇ ਇਸੇ ਵਿਸ਼ੇ ਤੇ ਗੱਲਬਾਤ ਆਪਾਂ ਕਰਦੇ ਹਾਂ। ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ, ਭਾਈ ਸੰਦੀਪ ਸਿੰਘ Deep Sidhu ਦੀ ਸ਼ਖਸੀਅਤ ਬਾਰੇ? ਜੀ।
ਉਹਦੀਆਂ ਪੋਸਟਾਂ ਨੇ ਜਿਹੜੀਆਂ ਲਗਾਤਾਰ ਘੁੰਮਦੀਆਂ ਰਹਿੰਦੀਆਂ ਨੇ, ਸੋ ਵਾਰ-ਵਾਰ ਸਾਨੂੰ ਯਾਦ ਦਿਖਾਉਂਦਾ।
ਹੂੰ
ਸਰਦਾਰ ਕਰਮਜੀਤ ਸਿੰਘ ਨੇ ਅੱਜ ਲਿਖਿਆ ਹੈਗਾ ਆਪਣੇ ਫੇਸਬੁੱਕ ਪੇਜ ਤੇ, ਲੰਬਾ ਆਰਟੀਕਲ ਉਹਦੇ ਬਾਰੇ ਲਿਖਿਆ। ਉਹ ਕਹਿੰਦੇ ਵੀ ਉਹ ਇੱਕ ਉਹ ਰੂਹ ਸੀ ਜਿਹੜਾ ਸਰੀਰਕ ਤੌਰ ਤੇ ਵੀ ਆਜ਼ਾਦ ਸੀ ਤੇ ਮਾਨਸਿਕ ਤੌਰ ਤੇ ਵੀ ਆਜ਼ਾਦ ਸੀ।
ਹੂੰ
ਸੋ ਇਹ ਅਜਿਹੀਆਂ ਰੂਹਾਂ ਉਹ ਕਹਿੰਦੇ ਵੀ ਇਤਿਹਾਸ ਵਿੱਚ ਬਹੁਤ ਘੱਟ ਹੁੰਦੀਆਂ ਨੇ, ਵੀ ਲੀਡਰਸ਼ਿਪ ਦੇ ਮਾਮਲੇ ਵਿੱਚ ਵੀ ਜਿਹੜੀਆਂ ਰੂਹਾਂ ਤੇ ਜਿਹੜੀਆਂ ਸ਼ਖਸੀਅਤਾਂ ਮਾਨਸਿਕ ਤੌਰ ਤੇ ਵੀ ਆਜ਼ਾਦ ਹੋਣ ਤੇ ਸਰੀਰਕ ਤੌਰ ਤੇ ਵੀ ਆਜ਼ਾਦ ਹੋਣ।
ਹੂੰ
ਸੋ ਸਿੱਖ ਲੀਡਰਸ਼ਿਪ ਦੇ ਸੰਦਰਭ ਵਿੱਚ ਉਹਨਾਂ ਨੇ ਕਿਹਾ ਵੀ ਬਹੁਤ ਸਾਰੀ ਲੀਡਰਸ਼ਿਪ ਆ ਜਿਹੜੀ ਇਸ ਆਜ਼ਾਦੀ ਤੋਂ ਜਿਹੜੀ ਹੈਗੀ ਆ ਵੀ ਉਹਦੇ ਬੰਧਨਾਂ ਤੋਂ ਮੁਕਤ ਨਹੀਂ ਹੈਗੀ, ਉਹ ਗੁਲਾਮੀ ਦੀ ਸਥਿਤੀ ਵਿੱਚ, ਸਰਕਾਰਾਂ ਦੀਆਂ ਗੁਲਾਮੀ ਦੀਆਂ ਸਥਿਤੀਆਂ ਵਿੱਚ ਰਹਿ ਰਹੀ ਹੈਗੀ ਆ।
ਹੂੰ
ਪਰ ਉਹਨਾਂ ਨੇ ਜਿਹੜੇ ਸੰਦੀਪ ਸਿੰਘ ਸਿੱਧੂ ਨੇ ਸਾਨੂੰ ਬੋਲੇ ਦੁਆਏ, ਹੋਂਦ ਦੀ ਲੜਾਈ, ਪਾਤਸ਼ਾਹੀ ਦਾਅਵਾ ਜਾਂ ਨਸਲਾਂ ਦੀ ਲੜਾਈ ਆ ਜਿਹੜੀ, ਸੋ ਉਹਨੇ ਸਮੁੱਚੀ ਸਿੱਖ ਜਵਾਨੀ ਦਾ ਵਹਿਣ ਬਦਲ ਕੇ ਰੱਖ ਦਿੱਤਾ।
ਹੂੰ ਹੂੰ
ਜਿਹੜੀ ਜਵਾਨੀ ਸਿੱਧੂ ਮੂਸੇ ਵਾਲੇ ਤੇ ਉਹਦਾ ਜਿਹੜਾ ਬੱਬੂ ਮਾਨ ਦੇ ਰੌਲੇ ਗੌਲਿਆਂ 'ਚ ਫਸੀ ਹੋਈ ਸੀ, ਉਹਨੂੰ ਲੱਗਿਆ ਵੀ ਸਾਡਾ ਪਾਤਸ਼ਾਹੀ ਦਾਅਵਾ, ਅਸੀਂ ਇਸ ਧਰਤੀ ਤੇ ਰਾਜ ਕਰਿਆ ਹੈ, ਸਾਡੇ ਵੱਡੇ ਸੂਰਮੇ, ਸਾਡੇ ਬਹਾਦਰ, ਸਾਡੇ ਜਾਂਬਾਜ਼ ਯੋਧੇ ਆ ਜਿਹੜੇ, ਅਸੀਂ ਉਹਨਾਂ ਦੀ ਵਿਰਾਸਤ ਹੈਗੀ ਆ। ਸੋ ਇੱਕ ਪੂਰੀ ਪੀੜ੍ਹੀ ਦੀ ਮਾਨਸਿਕਤਾ ਨੂੰ ਤਬਦੀਲ ਕਰਨ ਦਾ ਜਿਹੜਾ ਸਿਹਰਾ ਉਹ Deep Sidhu ਦੇ ਸਿਰ ਤੇ ਜਾਂਦਾ। ਸੋ ਉਹਨਾਂ ਨੂੰ ਆਪਣੇ ਧਰਮ ਨਾਲ ਜੋੜਿਆ, ਆਪਣੀ ਕੌਮੀਅਤ ਜਿਹੜੀ ਨੇਸ਼ਨਹੁੱਡ ਆ, ਸਿੱਖ ਨੇਸ਼ਨਹੁੱਡ ਦਾ ਉਹਨਾਂ ਨੂੰ ਅਹਿਸਾਸ ਕਰਾਇਆ ਔਰ ਇਹ ਆਖਿਆ ਵੀ ਅਸੀਂ ਰਾਜ ਕੀਤਾ ਇੱਥੇ, ਅਸੀਂ ਇੱਥੇ ਸੋਵਰਨਿਟੀ ਮਾਣੀ ਆ ਇਸ ਧਰਤੀ ਤੇ, ਤੇ ਇਸ ਮਾਣੀ ਹੋਈ ਸੋਵਰਨਿਟੀ ਕਰਕੇ ਸਾਡਾ ਹੱਕ ਬਣਦਾ ਵੀ ਅਸੀਂ ਸੋਵਰਨ ਹੋਣ ਦਾ ਜਿਹੜਾ ਆਪਣਾ ਸੰਘਰਸ਼ ਆ ਉਹ ਜਾਰੀ ਰੱਖੀਏ।
ਜੀ। ਹੂੰ ਹੂੰ ਹੂੰ
ਸੋ 3 ਸਾਲ ਪਹਿਲਾਂ ਉਹ ਦੀਪ ਆ ਜਿਹੜਾ ਬੁਝ ਗਿਆ ਸੀ, ਉਹ ਦੀਪ ਜਿਹਨੇ ਸਮੁੱਚੇ ਨੌਜਵਾਨਾਂ ਨੂੰ, ਸਿੱਖ ਨੌਜਵਾਨਾਂ ਵਿੱਚ ਇੱਕ ਅਣਖ ਦੀ, ਗੈਰਤ ਦੀ, ਰਾਜ ਕਰਨ ਦੀ, ਪ੍ਰਭੂ ਸੱਤਾ ਦੀ ਤੇ ਆਪਣਾ ਰਾਜ ਆ ਜਿਹੜਾ ਹਾਸਲ ਕਰ ਲੈਣ ਦੀ ਰੀਝ ਦਵਾਈ। ਸੋ ਦੀਪ ਬੇਸ਼ੱਕ ਸਰੀਰਕ ਤੌਰ ਤੇ ਆਪ ਬੁਝ ਗਿਆ, ਪਰ ਉਹਦੀਆਂ ਕਹੀਆਂ ਗੱਲਾਂ, ਉਹਦੀਆਂ ਪਾਈਆਂ ਹੋਈਆਂ ਪੈੜਾਂ ਤੇ ਇਤਿਹਾਸ ਵਿੱਚ ਉਹਦੇ ਵੱਲੋਂ ਸਿਰਜੇ ਗਏ ਬਿੰਬ ਆ ਜਿਹੜੇ, ਉਹ ਲਗਾਤਾਰ ਯਾਦ ਰੱਖੇ ਜਾਂਦੇ ਰਹਿਣਗੇ ਔਰ ਇਹ ਯਾਦ ਰੱਖੇ ਵੀ ਜਾਣੇ ਚਾਹੀਦੇ ਆ। ਸੋ ਅਸੀਂ ਜਿਹੜੇ ਵੀ ਨੇ ਸਿੱਖ ਨੌਜਵਾਨ Deep Sidhu ਦੀ ਅੱਜ ਤੀਜੀ ਬਰਸੀ ਮਨਾ ਰਹੇ ਆ, ਉਹਨਾਂ ਨੂੰ ਇਹੀ ਤਾਕੀਦ ਆ ਵੀ ਉਹਦੀ ਇੱਕ ਇੱਕ ਗੱਲ ਯਾਦ ਰੱਖੀ ਜਾਵੇ, ਉਹਦੇ ਬੋਲਾਂ ਨੂੰ ਯਾਦ ਰੱਖ ਕੇ ਹੀ ਅਸੀਂ ਜਿਹੜੀਆਂ ਸੰਘਰਸ਼ ਦੀਆਂ ਅਗਲੀਆਂ ਸਫਲਤਾਵਾਂ ਤੇ ਅਗਲੀਆਂ ਪੌੜੀਆਂ ਉਹ ਚੜ੍ਹ ਸਕਦੇ ਹਾਂ।
ਹੂੰ ਹੂੰ ਹੂੰ।